ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਫਿਲਮੀ ਅੱਡੇ ਉੱਤੇ। ਦੋਸਤੋ, ਇਹ ਕਹਾਣੀ ਹੈ ਇੱਕ ਖੂਫੀਆ ਏਜੰਸੀ ਅੰਦਰ ਕੰਮ ਕਰ ਰਹੇ ਖਤਰਨਾਕ ਹਥਿਆਰੇ ਦੀ, ਜੋ ਕੰਮ ਛੱਡ ਚੁੱਕਾ ਹੈ ਤੇ ਹੁਣ ਆਰਾਮ ਦੀ ਜ਼ਿੰਦਗੀ ਗੁਜ਼ਾਰ ਰਿਹਾ ਹੈ। ਪਰ ਉਹਦੇ ਨਾਲ ਕੁਝ ਐਸਾ ਘਟ ਜਾਂਦਾ ਹੈ ਕਿ ਉਹਨੂੰ ਆਪਣੀ ਪੁਰਾਣੀ ਜ਼ਿੰਦਗੀ ਵਿੱਚ ਫੇਰ ਵਾਪਸ ਆਉਣਾ ਪੈਂਦਾ ਹੈ। ਹੁਣ ਚੱਲਦੇ ਹਾਂ ਫਿਲਮ ਦੀ ਕਹਾਣੀ ਵੱਲ। ਫਿਲਮ ਦੇ ਸ਼ੁਰੂ ਵਿੱਚ ਬੰਦੇ ਦਾ ਇੱਕ ਘਰ ਵਿਖਾਇਆ ਜਾਂਦਾ ਹੈ ਜੋ ਪੂਰੀ ਤਰ੍ਹਾਂ ਸਾਫ਼ ਹੈ, ਹਰ ਚੀਜ਼ ਆਪਣੀ ਜਗ੍ਹਾ ਤੇ ਰੱਖੀ ਹੋਈ ਹੈ। ਉਹ ਬੰਦੇ ਦਾ ਨਾਮ ਮੈਕੌਲ ਹੈ ਜੋ ਡਿਊਟੀ ਜਾਣ ਲਈ ਤਿਆਰ ਹੋ ਰਿਹਾ ਹੈ। ਉਹ ਕੰਗਣੀ ਦਾ ਗਲਾਸ ਸ਼ੇਕ ਦਾ ਪੀ ਕੇ ਡਿਊਟੀ ਤੇ ਜਾਂਦਾ ਹੈ। ਅੱਗੇ ਸਾਨੂੰ ਪਤਾ ਲੱਗਦਾ ਹੈ ਕਿ ਮੈਕੌਲ ਇੱਕ ਸੀਮਿੰਟ ਫੈਕਟਰੀ 'ਚ ਕੰਮ ਕਰਦਾ ਹੈ। ਉਹ ਆਪਣੇ ਹਰ ਵਰਕਰ ਦੀ ਮਦਦ ਕਰਦਾ ਹੈ। ਹੁਣ ਲੰਚ ਟਾਈਮ ਉਹ ਕੰਟੀਨ ਅੰਦਰ ਰੋਟੀ ਖਾਣ ਆਉਂਦਾ ਹੈ। ਉੱਥੇ ਉਹਨੂੰ ਰਾਫੀ ਬੈਠਾ ਮਿਲਦਾ ਹੈ, ਜੋ ਖਾ ਖਾ ਕੇ ਪੰਜਾਬ ਪੁਲਿਸ ਵਾਲਿਆਂ ਵਾਂਗੂ ਢਿੱਡ ਕੱਢੀ ਫਿਰਦਾ ਹੈ। ਪਰ ਮੈਕੌਲ ਉਹਨੂੰ ਕਹਿੰਦਾ ਹੈ ਵੀ ਜੇ ਤੈਨੂੰ ਸਿਕਿਉਰਿਟੀ ਦਾ ਟੈਸਟ ਪਾਸ ਕਰਨਾ ਹੈ ਤਾਂ ਆਹ ਗੰਦਮੰਦ ਖਾਣਾ ਬੰਦ ਕਰਨਾ ਪਊ। ਹੁਣ ਮੈਕੌਲ ਸ਼ਾਮ ਨੂੰ ਕੰਮ ਤੋਂ ਘਰ ਆਉਂਦਾ ਹੈ, ਸਾਫ਼ ਸਫਾਈ ਕਰਦਾ ਹੈ ਤੇ ਰਾਤ ਦੇ 1 ਵਜੇ ਉਹ ਕੁਝ ਪੜ੍ਹ ਰਿਹਾ ਹੈ, ਪਰ ਉਹਨੂੰ ਨੀਂਦ ਨਹੀਂ ਆ ਰਹੀ। ਉਹ ਘਰ ਦੇ ਨਾਲ ਬਣੇ ਇੱਕ ਰੈਸਟੋਰੈਂਟ ਕੋਲ ਚਾਹ ਪੀਣ ਜਾਂਦਾ ਹੈ, ਚਾਹ ਮੰਗਵਾਉਂਦਾ ਹੈ ਤੇ ਆਪਣੀ ਕਿਤਾਬ ਪੜ੍ਹਨ ਲੱਗਦਾ ਹੈ। ਉੱਥੇ ਇੱਕ ਕਾਲ ਗਰਲ ਟਾਈਪ ਕੁੜੀ ਬੈਠੀ ਹੈ ਜੋ ਸ਼ਾਇਦ ਮੈਕੌਲ ਨੂੰ ਪਹਿਲਾਂ ਤੋਂ ਜਾਣਦੀ ਹੈ। ਉਹ ਪੁੱਛਦੀ ਹੈ ਵੀ ਤੇਰੀ ਕਿਤਾਬ ਹਲੇ ਪੂਰੀ ਨਹੀਂ ਹੋਈ? ਮੈਕੌਲ ਕਹਿੰਦਾ ਹੈ ਕਿ ਕਿਤਾਬ ਕਾਫੀ ਵੱਡੀ ਹੈ, ਛੇਤੀ ਖਤਮ ਹੋਣ ਵਾਲੀ ਹੈ। ਹੁਣ ਮੈਕੌਲ ਉਸ ਕੁੜੀ ਅਲੀਨਾ ਨੂੰ ਪੁੱਛਦਾ ਹੈ ਕਿ ਤੇਰੀ ਗਾਉਣ ਦੀ ਪ੍ਰੈਕਟਿਸ ਕਿਵੇਂ ਚੱਲ ਰਹੀ ਹੈ, ਤਾਂ ਉਹ ਕਹਿੰਦੀ ਹੈ ਵੀ ਛੇਤੀ ਉਹ ਇੱਕ ਗਾਣਾ ਰਿਕਾਰਡ ਕਰਨ ਵਾਲੀ ਹੈ। ਹੁਣ ਐਲੀਨਾ ਉੱਥੋਂ ਇਹ ਕਹਿ ਕੇ ਚਲੀ ਜਾਂਦੀ ਹੈ ਕਿ ਅਗਲੀ ਵਾਰ ਉਹ ਕਿਤਾਬ ਵਾਲੀ ਕਹਾਣੀ ਜ਼ਰੂਰ ਸੁਣੇਗੀ। ਹੁਣ ਅਗਲੇ ਦਿਨ ਮੈਕੌਲ ਕੰਮ ਤੇ ਬੈਠਾ ਹੁੰਦਾ ਹੈ ਕਿ ਦੋ ਮੁੰਡੇ ਉਹਦੇ ਕੋਲ ਆ ਕੇ ਪੁੱਛਦੇ ਹਨ ਕਿ ਉਹ ਪਹਿਲਾਂ ਕੀ ਕੰਮ ਕਰਦਾ ਸੀ। ਮੈਕੌਲ ਉਹਨਾਂ ਨੂੰ ਦੱਸਦਾ ਹੈ ਕਿ ਉਹ ਛੋਟਾ-ਮੋਟਾ ਡਾਂਸਰ ਸੀ। ਉਸੇ ਰਾਤ 2 ਵਜੇ ਅਲੀਨਾ ਫੇਰ ਉਸੇ ਰੈਸਟੋਰੈਂਟ ਤੇ ਆਉਂਦੀ ਹੈ ਜਿੱਥੇ ਮੈਕੌਲ ਬੈਠਾ ਕਿਤਾਬ ਪੜ੍ਹ ਰਿਹਾ। ਉਹ ਕਿਤਾਬ ਦੀ ਕਹਾਣੀ ਅਲੀਨਾ ਨੂੰ ਸੁਣਾਉਂਦਾ ਹੈ। ਉਸੇ ਸਮੇਂ ਬਾਹਰ ਇੱਕ ਕਾਰ ਰੁਕਦੀ ਹੈ, ਹਾਰਨ ਵਜਾਉਂਦੀ ਹੈ। ਹੁਣ ਅਲੀਨਾ ਦੇ ਫੋਨ ਉੱਤੇ ਸਾਲਵੀ ਦਾ ਫੋਨ ਆਉਂਦਾ ਹੈ ਤੇ ਉਹ ਕਹਿੰਦਾ ਹੈ ਵੀ ਤੈਨੂੰ ਬਾਹਰ ਖੜੀ ਕਾਰ ਵਾਲੇ ਨਾਲ ਜਾਣਾ ਪਊ। ਐਲੀਨਾ ਨਾ ਚਾਹੁੰਦੇ ਹੋਏ ਵੀ ਕਾਰ ਵਾਲੇ ਨਾਲ ਚਲੀ ਜਾਂਦੀ ਹੈ। ਮਕੌਲ ਸਭ ਦੇਖ ਰਿਹਾ ਹੈ। ਅਗਲੇ ਦਿਨ ਮੈਕੌਲ ਰੈਫੀ ਨੂੰ ਸਿਕਿਉਰਿਟੀ ਟੈਸਟ ਪਾਸ ਕਰਨ ਲਈ ਟ੍ਰੇਨਿੰਗ ਦੇ ਰਿਹਾ ਹੈ, ਪਰ ਰੈਫੀ ਹਿੰਮਤ ਹਾਰ ਜਾਂਦਾ ਹੈ ਤਾਂ ਮਕੌਲ ਕਹਿੰਦਾ ਵੀ ਤੈਨੂੰ ਇਹ ਕਰਨਾ ਹੀ ਪਊ। ਉਸੇ ਰਾਤ ਮੈਕੌਲ ਫੇਰ ਉਸ ਰੈਸਟੋਰੈਂਟ ਤੇ ਆਉਂਦਾ ਹੈ। ਉੱਥੇ ਅਲੀਨਾ ਬੈਠੀ ਹੁੰਦੀ ਹੈ ਜਿਹਦੀ ਹਾਲਤ ਕਾਫੀ ਖਰਾਬ ਹੁੰਦੀ ਹੈ। ਮਕੌਲ ਉਹਨੂੰ ਕੇਕ ਦਿੰਦਾ ਹੈ। ਹੁਣ ਉਹ ਮੈਕੌਲ ਕੋਲ ਆ ਕੇ ਬਹਿੰਦੀ ਹੈ ਤੇ ਉਹ ਗੱਲਾਂ ਕਰਦੇ ਨੇ। ਐਲੀਨਾ ਉਹਨੂੰ ਆਪਣੇ ਰਿਕਾਰਡ ਕੀਤੇ ਗਾਣੇ ਦੀ ਸੀਡੀ ਦਿੰਦੀ ਹੈ। ਮਕੌਲ ਕਾਫੀ ਖੁਸ਼ ਹੁੰਦਾ ਹੈ। ਉਹ ਅਲੀਨਾ ਨੂੰ ਕਹਿੰਦਾ ਹੈ ਕਿ ਕਾਲ ਗਰਲ ਵਾਲਾ ਕੰਮ ਛੱਡ ਦਵੇ, ਪਰ ਅਲੀਨਾ ਕਹਿੰਦੀ ਹੈ ਵੀ ਇਹ ਮੁਮਕਿਨ ਨਹੀਂ ਹੈਗਾ। ਹੁਣ ਮੈਕੌਲ ਤੇ ਅਲੀਨਾ ਗੱਲਾਂ ਕਰਦੇ ਜਾ ਰਹੇ ਹੁੰਦੇ ਹਨ ਕਿ ਉਹਨਾਂ ਕੋਲ ਇੱਕ ਕਾਰ ਆ ਕੇ ਰੁਕਦੀ ਹੈ। ਕਾਰ ਵਿੱਚੋਂ ਸਾਲਵੀ ਨਿਕਲਦਾ ਹੈ ਤੇ ਉਹ ਐਲੀਨਾ ਨੂੰ ਗੱਡੀ ਅੰਦਰ ਬਿਠਾਉਂਦਾ ਹੈ ਤੇ ਮੈਕੌਲ ਨੂੰ ਇੱਕ ਕਾਰਡ ਦਿੰਦਾ ਹੈ ਤੇ ਕਹਿੰਦਾ ਹੈ ਵੀ ਜੇ ਕੋਈ ਕੁੜੀ ਚਾਹੀਦੀ ਹੋਵੇ ਤਾਂ ਇਸ ਨੰਬਰ ਉੱਤੇ ਫੋਨ ਕਰੇ। ਅਗਲੀ ਰਾਤ ਜਦੋਂ ਮੈਕੌਲ ਰੈਸਟੋਰੈਂਟ ਅੰਦਰ ਜਾਂਦਾ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਵੀ ਅਲੀਨਾ ਹਸਪੀਟਲ ਭਰਤੀ ਹੈ, ਕਿਸੇ ਨੇ ਉਹਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਹੈ। ਉਹ ਹਸਪੀਟਲ ਅਲੀਨਾ ਨੂੰ ਦੇਖਣ ਜਾਂਦਾ ਹੈ। ਹੁਣ ਉੱਥੇ ਉਹਨੂੰ ਅਲੀਨਾ ਦੀ ਸਹੇਲੀ ਮਿਲਦੀ ਹੈ ਜੋ ਮੈਕੌਲ ਨੂੰ ਦੱਸਦੀ ਹੈ ਕਿ ਸਾਲਵੀ ਨੇ ਅਲੀਨਾ ਦਾ ਇਹ ਹਾਲ ਕੀਤਾ ਹੈ।
ਕਿਉਂਕਿ ਉਹਨੇ ਇੱਕ ਕਸਟਮਰ ਨੂੰ ਨਾ ਕਰ ਦਿੱਤੀ ਸੀ। ਹੁਣ ਮਕੌਲ ਸਾਲਵੀ ਵੱਲੋਂ ਦਿੱਤੇ ਕਾਰਡ ਦੇਖਦਾ ਹੈ ਤੇ ਪੂਰਾ ਦਿਨ ਸੋਚਦਾ ਰਹਿੰਦਾ ਹੈ ਕਿ ਕੀ ਉਹਨੂੰ ਪੁਰਾਣੀ ਜ਼ਿੰਦਗੀ ਅੰਦਰ ਵਾਪਸ ਜਾਣਾ ਚਾਹੀਦਾ ਹੈ। ਉਸੇ ਰਾਤ ਸਾਲਵੀ ਆਪਣਾ ਸਸਤਾ ਸੂਟ ਪਾ ਕੇ ਆਪਣੇ ਅੱਡੇ ਤੇ ਆਉਂਦਾ ਹੈ। ਉਹ ਆਪਣੇ ਛਪਰੀ ਦੋਸਤਾਂ ਨਾਲ ਕਮਰੇ ਅੰਦਰ ਬੈਠਾ ਹੁੰਦਾ ਹੈ। ਮਕੌਲ ਉਹਦੇ ਕਮਰੇ ਅੰਦਰ ਆਉਂਦਾ ਹੈ ਹੁਣ ਤੇ ਸਾਲਵੀ ਨੂੰ ਕਹਿੰਦਾ ਹੈ ਵੀ ਉਹ ਉਸ ਕੁੜੀ ਅਲੀਨਾ ਦੀ ਆਜ਼ਾਦੀ ਖਰੀਦਣ ਆਇਆ। ਉਹ ਸਾਲਵੀ ਨੂੰ 6 ਲੱਖ ਡਾਲਰ ਦਿੰਦਾ ਹੈ। ਹੁਣ ਸਾਲਵੀ ਕਹਿੰਦਾ ਵੀ ਦਫਾ ਹੋ ਜਾ, 6 ਲੱਖ ਉਹ ਕੁੜੀ ਇੱਕ ਹਫ਼ਤੇ 'ਚ ਕਮਾ ਲੈਂਦੀ ਹੈ। ਹੁਣ ਮਕੌਲ ਸਾਰਿਆਂ ਦੇ ਲਫੇੜੇ ਲਾਉਂਦਾ ਹੈ ਤੇ ਸਾਲਵੀ ਦਾ ਕਤਲ ਕਰ ਦਿੰਦਾ ਹੈ। ਹੁਣ ਅਗਲੇ ਦਿਨ ਮਕੌਲ ਆਮ ਦਿਨਾਂ ਵਾਂਗ ਕੰਮ ਕਰ ਰਿਹਾ ਹੁੰਦਾ ਹੈ ਕਿ ਰੈਫੀ ਉਹਦੇ ਕੋਲ ਆਉਂਦਾ ਹੈ ਤੇ ਦੱਸਦਾ ਹੈ ਵੀ ਉਹਦਾ ਵਜ਼ਨ ਅੰਡਰ ਕੰਟਰੋਲ ਹੈ ਤੇ ਕੱਲ ਉਹ ਟੈਸਟ ਪਾਸ ਕਰ ਲਵੇਗਾ। ਉਹ ਮਕੌਲ ਦਾ ਹੱਥ ਵੇਖ ਕੇ ਪੁੱਛਦਾ ਹੈ ਕਿ ਕੀ ਹੋਇਆ। ਮਕੌਲ ਕਹਿੰਦਾ ਵੀ ਕੱਲ ਰਾਤ ਛੋਟੀ ਜਿਹੀ ਸੱਟ ਵੱਜੀ। ਉਧਰ ਰਸ਼ੀਅਨ ਮਾਫੀਆ ਵਾਲੇ ਇੱਕ ਖੂੰਖਾਰ ਕਾਤਲ ਨੂੰ ਭੇਜਦੇ ਹਨ ਸਾਲਵੀ ਦੀ ਮੌਤ ਬਾਰੇ ਪਤਾ ਲਾਉਣ ਲਈ। ਉਹ ਆਪਣੇ ਆਦਮੀਆਂ ਨੂੰ ਕਹਿੰਦਾ ਹੈ ਵੀ ਮੈਨੂੰ ਹਰ ਕੈਮਰੇ ਦੀ ਫੁਟੇਜ ਲਿਆ ਕੇ ਦਿਓ। ਉਹ ਇਹ ਵੀ ਕਹਿੰਦਾ ਵੀ ਅੱਜ ਤੋਂ ਉਹੀ ਬੌਸ ਹੈ ਤੇ ਹੁਣ ਛੇਤੀ ਕੰਮ ਸ਼ੁਰੂ ਕਰੋ, ਇਸ ਤੋਂ ਪਹਿਲਾਂ ਕਿ ਡੌਨ ਪੁਸ਼ਕਿਨ ਦਾ ਫੋਨ ਆਵੇ। ਅਗਲੇ ਦਿਨ ਮਕੌਲ ਨੂੰ ਪਤਾ ਲੱਗਦਾ ਹੈ ਕਿ ਰੈਫੀ ਕੰਮ ਛੱਡ ਗਿਆ ਹੈ। ਉਹ ਉਹਦੀ ਮਾਂ ਦੀ ਦੁਕਾਨ ਉੱਤੇ ਜਾਂਦਾ ਹੈ, ਜਿੱਥੇ ਉਹਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਦੁਕਾਨ ਨੂੰ ਅੱਗ ਲੱਗ ਗਈ ਸੀ। ਉਧਰ ਉਹ ਰਸ਼ੀਅਨ ਆਇਰਿਸ਼ ਗੈਂਗ ਵਾਲਿਆਂ ਕੋਲ ਪਤਾ ਕਰਨ ਜਾਂਦਾ ਹੈ ਵੀ ਕਿਤੇ ਇਹ ਕੰਮ ਉਹਨਾਂ ਦਾ ਤਾਂ ਨਹੀਂ ਹੈਗਾ, ਪਰ ਆਇਰਿਸ਼ ਗੈਂਗ ਦੇ ਛਲਾਰੂ ਨਾਲ ਉਹਦੀ ਚੱਕ ਲੋ ਰੱਖ ਲੋ ਹੋ ਜਾਂਦੀ ਹੈ ਤੇ ਉਹ ਆਇਰਿਸ਼ ਗੈਂਗ ਵਾਲੇ ਦਾ ਉੱਥੇ ਹੀ ਭੋਗ ਪਾ ਦਿੰਦਾ ਹੈ। ਹੁਣ ਰਸ਼ੀਅਨ ਆਪਣੇ ਬੰਦੇ ਨੂੰ ਕਹਿੰਦਾ ਹੈ ਵੀ ਹੁਣ ਸਾਰਿਆਂ ਨੂੰ ਪਤਾ ਲੱਗ ਜਾਵੇਗਾ ਕਿ ਮੈਂ ਆ ਗਿਆ। ਉਧਰ ਮਕੌਲ ਰੈਫੀ ਨੂੰ ਪੁੱਛਦਾ ਹੈ ਕਿ ਦੁਕਾਨ ਅੰਦਰ ਅੱਗ ਕਿਵੇਂ ਲੱਗੀ। ਉਹ ਕਹਿੰਦਾ ਵੀ ਪਤਾ ਨਹੀਂ, ਮਾਂ ਦੱਸਦੀ ਨਹੀਂ ਹੈਗੀ। ਹੁਣ ਰਸ਼ੀਅਨ ਅਲੀਨਾ ਦੀ ਸਹੇਲੀ ਨੂੰ ਪੁੱਛਦਾ ਹੈ ਵੀ ਸਾਲਵੀਆ ਦੀ ਮੌਤ ਤੋਂ ਬਾਅਦ ਅਲੀਨਾ ਨਾਂ ਦੀ ਤੇਰੀ ਸਹੇਲੀ ਗਾਇਬ ਹੈ, ਕਿੱਥੇ ਹੈ? ਪਰ ਉਹ ਕੁੜੀ ਕਹਿੰਦੀ ਹੈ ਵੀ ਮੈਨੂੰ ਨਹੀਂ ਪਤਾ। ਰਸ਼ੀਅਨ ਨੂੰ ਪੁਸ਼ਕਿਨ ਦਾ ਫੋਨ ਆਉਂਦਾ ਹੁਣ ਤੇ ਉਹ ਕਹਿੰਦਾ ਵੀ ਛੇਤੀ ਕਾਤਲ ਨੂੰ ਲੱਭੇ ਤੇ ਸਾਰਿਆਂ ਦੇ ਸਾਹਮਣੇ ਮਾਰੇ। ਉਧਰ ਰੈਫੀ ਦੀ ਮਾਂ ਦੀ ਦੁਕਾਨ ਉੱਤੋਂ ਦੋ ਪੁਲਿਸ ਵਾਲੇ ਹਫ਼ਤਾ ਲੈ ਕੇ ਜਾਂਦੇ ਨੇ। ਦੁਕਾਨ ਨੂੰ ਅੱਗ ਵੀ ਇਹਨਾਂ ਨੇ ਲਾਈ ਹੁੰਦੀ ਹੈ। ਹੁਣ ਮੈਕੌਲ ਉਹਨਾਂ ਦੋਵਾਂ ਦੀ ਧਲਾਈ ਕਰਦਾ ਹੈ ਤੇ ਕਹਿੰਦਾ ਹੈ ਵੀ ਜੇ ਕੱਲ ਤੱਕ ਸਭ ਦੇ ਪੈਸੇ ਨਾ ਮੁੜੇ ਤਾਂ ਤੁਹਾਡੀ ਪੈਸੇ ਮੰਗਦਿਆਂ ਦੀ ਵੀਡੀਓ ਉੱਪਰ ਭੇਜ ਦੇਵੇਗਾ। ਪੁਲਿਸ ਵਾਲੇ ਹੁਣ ਅਗਲੇ ਦਿਨ ਹੀ ਪੈਸੇ ਵਾਪਸ ਕਰ ਜਾਂਦੇ ਨੇ। ਉਧਰ ਰਸ਼ੀਅਨ ਟੈਰੀ ਨੂੰ ਕਹਿੰਦਾ ਹੈ ਵੀ ਮੈਨੂੰ ਪਤਾ ਲੱਗਿਆ ਵੀ ਤੂੰ ਮੈਨੂੰ ਝੂਠ ਬੋਲਿਆ। ਟੈਰੀ ਦੱਸਦੀ ਹੈ ਵੀ ਹਸਪਤਾਲ ਅੰਦਰ ਇੱਕ ਕਾਲਾ ਹਬਸ਼ੀ ਅਲੀਨਾ ਨੂੰ ਮਿਲਣ ਆਇਆ ਸੀ। ਉਸ ਤੋਂ ਬਾਅਦ ਰਸ਼ੀਅਨ ਟੈਰੀ ਦੀ ਟੈਂਬ ਲਾ ਦਿੰਦਾ। ਉਧਰ ਰੈਫੀ ਪਰਚੀਆਂ ਪੁਰਚੀਆਂ ਚਲਾ ਕੇ ਸਿਕਿਉਰਿਟੀ ਦਾ ਟੈਸਟ ਪਾਸ ਕਰ ਲੈਂਦਾ ਹੈ। ਸਾਰੇ ਉਹਨੂੰ ਵਧਾਈ ਦਿੰਦੇ ਨੇ। ਰਸ਼ੀਅਨ ਆਪਣੇ ਬੰਦਿਆਂ ਨੂੰ ਮੈਕੌਲ ਦੀ ਫੋਟੋ ਦਿਖਾਉਂਦਾ ਹੁਣ ਤੇ ਕਹਿੰਦਾ ਹੈ ਵੀ ਇਹ ਬੰਦਾ ਸਾਲਵੀਆ ਦੀ ਮੌਤ ਦੀ ਰਾਤ ਹੋਟਲ ਦੇ ਅੰਦਰ ਆਇਆ ਸੀ, ਪਰ ਬਾਹਰ ਜਾਂਦੇ ਹੋਏ ਕਿਸੇ ਨੇ ਨਹੀਂ ਇਹਨੂੰ ਦੇਖਿਆ, ਪਤਾ ਕਰੋ ਇਹਦੇ ਬਾਰੇ। ਉਸ ਤੋਂ ਬਾਅਦ ਰਸ਼ੀਅਨ ਮੈਕੌਲ ਦੇ ਘਰ ਤੱਕ ਪਹੁੰਚ ਜਾਂਦਾ ਹੈ ਤੇ ਉਹਨੂੰ ਪੁੱਛਦਾ ਹੈ ਕਿ ਉਹ ਉਸ ਰਾਤ ਹੋਟਲ ਕੀ ਕਰਨ ਗਿਆ ਸੀ। ਮਕੌਲ ਕਹਿੰਦਾ ਵੀ ਉਹ ਆਪਣੀ ਇੱਕ ਫਰੈਂਡ ਨੂੰ ਮਿਲਣ ਗਿਆ ਸੀ, ਪਰ ਉਹ ਉਸ ਰਾਤ ਆਈ ਨਹੀਂ ਹੈਗੀ।
ਰਸ਼ੀਅਨ ਨੂੰ ਹੁਣ ਮੈਕੌਲ ਤੇ ਸ਼ੱਕ ਹੁੰਦਾ ਹੈ। ਉਹ ਮੈਕੌਲ ਦੀਆਂ ਸਾਰੀਆਂ ਡਿਟੇਲਾਂ ਕਢਵਾਉਂਦਾ ਹੈ। ਉਧਰ ਮੈਕੌਲ ਵੀ ਰਸ਼ੀਅਨ ਬਾਰੇ ਪਤਾ ਕਰਨ ਲੱਗਿਆ ਹੋਇਆ ਹੈ। ਹੁਣ ਰਸ਼ੀਅਨ ਆਪਣਾ ਇੱਕ ਬੰਦਾ ਉੱਥੇ ਭੇਜਦਾ ਹੈ ਜਿੱਥੇ ਰੈਸਟੋਰੈਂਟ ਵਿੱਚ ਮੈਕੌਲ ਬੈਠਾ ਪੜ੍ਹਦਾ ਹੁੰਦਾ ਹੈ। ਪਰ ਮੈਕੌਲ ਉਹਨੂੰ ਪਛਾਣ ਜਾਂਦਾ ਹੈ। ਉਹ ਕਹਿੰਦਾ ਹੈ ਵੀ ਤੂੰ ਇਕੱਲਾ ਹੀ ਆਇਆ ਕਿ ਹੋਰ ਵੀ ਹੈਗਾ ਤੇਰੇ ਨਾਲ ਕੋਈ? ਮੈਕੌਲ ਉਸ ਗੁੰਡੇ ਦੀ ਧਲਾਈ ਕਰਦਾ ਹੈ ਤੇ ਠੀਕ ਰੈਸਟੋਰੈਂਟ ਦੇ ਬਾਹਰ ਗੱਡੀ ਅੰਦਰ ਬੈਠੇ ਰਸ਼ੀਅਨ ਦੇ ਸਾਹਮਣੇ ਤੋਂ ਅੱਗੇ ਵੱਧਦਾ ਹੈ। ਰਸ਼ੀਅਨ ਆਪਣੇ ਬੰਦੇ ਮੈਕੌਲ ਦੇ ਪਿੱਛੇ ਲਾਉਂਦਾ ਹੈ, ਪਰ ਮੈਕੌਲ ਇੱਕ ਬੰਦੇ ਦੀ ਧੌਣ ਕੁੱਟ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਰਸ਼ੀਅਨ ਆਪਣੀ ਫੌਜ ਲੈ ਕੇ ਮਕੌਲ ਦੇ ਘਰ ਅੰਦਰ ਜਾਂਦਾ ਹੈ, ਪਰ ਉੱਥੇ ਕੋਈ ਨਹੀਂ ਹੁੰਦਾ। ਉਧਰ ਮਕੌਲ ਕੈਮਰਿਆਂ ਦੀ ਮਦਦ ਨਾਲ ਉਹਨਾਂ ਨੂੰ ਕਿਤੇ ਦੂਰ ਬੈਠਾ ਦੇਖ ਰਿਹਾ ਹੁੰਦਾ ਹੈ। ਰਸ਼ੀਅਨ ਕਹਿੰਦਾ ਹੈ ਕਿ ਸਾਲਿਓ ਲੱਭੋ ਉਹਨੂੰ। ਹੁਣ ਮਕੌਲ ਆਪਣੀ ਪੁਰਾਣੀ ਸਾਥੀ ਰਹੀ ਸੂਜ਼ਨ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਇਸ ਰਸ਼ੀਅਨ ਬਾਰੇ ਪਤਾ ਕਰਕੇ ਦੱਸੇ। ਸੂਜ਼ਨ ਉਹਨੂੰ ਦੱਸਦੀ ਹੈ ਵੀ ਇਹ ਪੁਸ਼ਕਨ ਦਾ ਖਾਸ ਆਦਮੀ ਹੈ ਜੋ ਪਹਿਲਾਂ ਰਸ਼ੀਅਨ ਸੀਕਰੇਟ ਏਜੰਸੀ ਵਿੱਚ ਕੰਮ ਕਰਦਾ ਸੀ। ਹੁਣ ਮੈਕੌਲ ਰਸ਼ੀਅਨ ਦੇ ਖਾਸ ਬੰਦੇ ਦੇ ਘਰ ਜਾਂਦਾ ਹੈ, ਉਹਦੀ ਗੱਡੀ ਦਾ ਸਾਇਰਨ ਔਨ ਕਰ ਦਿੰਦਾ ਹੈ। ਜਿਵੇਂ ਹੀ ਉਹ ਗੱਡੀ ਕੋਲ ਪਹੁੰਚਦਾ ਹੈ, ਮਕੌਲ ਉਹਨੂੰ ਗੱਡੀ ਅੰਦਰ ਬੰਦ ਕਰਕੇ ਟੌਰਚਰ ਕਰਦਾ ਹੈ। ਹੁਣ ਉਹ ਬੰਦਾ ਟੁੱਟ ਜਾਂਦਾ ਹੈ ਤੇ ਉਹ ਸਿੱਧਾ ਮਕੌਲ ਨੂੰ ਰਸ਼ੀਅਨ ਦੇ ਉਸ ਅੱਡੇ ਉੱਤੇ ਲੈ ਜਾਂਦਾ ਹੈ ਜਿੱਥੇ ਸਾਰਾ ਪੈਸਾ ਪਿਆ ਹੈ। ਮਕੌਲ ਸਾਰਿਆਂ ਨੂੰ ਬੰਦੀ ਬਣਾ ਲੈਂਦਾ ਹੈ ਤੇ ਉਸੇ ਬੰਦੇ ਫਰੈਂਕ ਨੂੰ ਕਹਿੰਦਾ ਹੈ ਕਿ ਮੈਨੂੰ ਉਹਨਾਂ ਵਿਰੁੱਧ ਸਬੂਤ ਦੇ। ਫਰੈਂਕ ਸਬੂਤ ਦੇ ਦਿੰਦਾ ਹੈ। ਮੈਕੌਲ ਹੁਣ ਉਹ ਸਾਰੀ ਜਗ੍ਹਾ ਪੁਲਿਸ ਨੂੰ ਫੜਵਾ ਦਿੰਦਾ ਹੈ, ਪੈਸਾ, ਰਸ਼ੀਅਨ ਦੇ ਬੰਦੇ, ਸਭ ਕੁਝ। ਹੁਣ ਮੈਕੌਲ ਰਸ਼ੀਅਨ ਦੇ ਸਾਹਮਣੇ ਆਉਂਦਾ ਹੈ ਤੇ ਇੱਥੋਂ 9 ਤੋਂ 11 ਹੋ ਜਾਣ ਲਈ ਉਹਨੂੰ ਕਹਿੰਦਾ ਹੈ, ਪਰ ਰਸ਼ੀਅਨ ਕਾਲੇ ਕੁੱਤੇ ਦਾ ਵੱਢਿਆ ਹੋਇਆ ਹੈ, ਜਾੜਾਂ ਤੇ ਖਾਧੇ ਬਿਨਾਂ ਨਹੀਂ ਮੰਨੇਗਾ। ਅੱਗੇ ਹੁਣ ਰਸ਼ੀਅਨ ਮਕੌਲ ਦੇ ਦਫ਼ਤਰ ਦੇ ਸਾਰੇ ਸਟਾਫ ਨੂੰ ਚੁੱਕ ਲੈਂਦਾ ਹੈ ਤੇ ਮਕੌਲ ਨੂੰ ਕਹਿੰਦਾ ਹੈ ਵੀ ਤੇਰੇ ਕੋਲ ਅੱਧਾ ਘੰਟਾ ਹੈ, ਬਚਾ ਲੈ ਆ ਕੇ। ਮਕੌਲ ਬੱਸ ਵਿੱਚ ਸਾਰਿਆਂ ਨੂੰ ਬਚਾਉਣ ਆਉਂਦਾ ਹੈ। ਇੱਧਰ ਰਸ਼ੀਅਨ ਬੱਸ ਅਡਾਉਣ ਦੀ ਤਿਆਰੀ ਕਰਦਾ ਹੈ, ਪਰ ਹੁਣ ਬੱਸ ਸਾਰੀ ਖਾਲੀ ਹੁੰਦੀ ਹੈ। ਉਧਰ ਇੱਕ ਗੁੰਡਾ ਰੈਫੀ ਨੂੰ ਸਿਕਿਉਰਿਟੀ ਰੂਮ ਅੰਦਰ ਲੈ ਕੇ ਆਉਂਦਾ ਹੈ। ਮਕੌਲ ਉਸ ਬੰਦੇ ਨੂੰ ਮਾਰ ਦਿੰਦਾ ਹੈ। ਹੁਣ ਦੂਜਾ ਬੰਦਾ ਅੱਗੇ ਵੱਧਦਾ ਹੈ, ਪਰ ਰੈਫੀ ਦੀ ਮਦਦ ਨਾਲ ਮਕੌਲ ਉਹਨੂੰ ਵੀ ਉੱਪਰ ਪਹੁੰਚਾ ਦਿੰਦਾ ਹੈ। ਇੱਕ ਇੱਕ ਕਰਕੇ ਮਕੌਲ ਰਸ਼ੀਅਨ ਦੇ ਸਾਰੇ ਬੰਦਿਆਂ ਨੂੰ ਘੋੜੀ ਚੜਾ ਦਿੰਦਾ ਹੈ ਤੇ ਹੁਣ ਵਾਰੀ ਹੈਗੀ ਰਸ਼ੀਅਨ ਦੀ। ਮਕੌਲ ਮੇਖਾਂ ਵਾਲੀ ਮਸ਼ੀਨ ਚੱਕ ਲੈਂਦਾ ਹੈ। ਹੁਣ ਪਤੰਦਰ ਮੇਖਾਂ ਮਾਰ-ਮਾਰ ਰਸ਼ੀਅਨ ਨੂੰ ਤਬੂਤ ਬਣਾ ਦਿੰਦਾ ਹੈ। ਸੋ ਦੋਸਤੋ, ਇਹ ਕਹਾਣੀ ਸੀ ਦਾ ਇਕੁਅਲਾਈਜ਼ਰ ਫਿਲਮ ਦੀ। ਸੋ ਐਸੇ ਤਰ੍ਹਾਂ ਦੀ ਕਹਾਣੀ ਲੈ ਕੇ ਫੇਰ ਅੱਗੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਜ਼ਿੰਦਗੀ ਜ਼ਿੰਦਾਬਾਦ।